ਸਤਿ ਸ਼੍ਰੀ ਅਕਾਲ ਦੋਸਤੋ, ਬੱਕਰੀਆਂ ਰੱਖਣ ਵਾਲੇ ਵੀਰਾਂ ਵਾਸਤੇ ਅੱਜ ਬਹੁਤ ਹੀ ਵਧੀਆ ਡੀਲ ਲੈ ਕੇ ਆਏ ਆ। ਬਰਬਰੀ ਨਸਲ ਦੀਆਂ ਜਿਹੜੀਆਂ ਬੱਕਰੀਆਂ ਨੇ, ਸੋ ਸੇਲ ਵਾਸਤੇ ਜਿਹੜੀਆਂ ਆਈਆਂ ਨੇ ਆਪਣੇ ਕੋਲ, ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਫੁੱਲ ਡਿਟੇਲ ਵਿਦ ਜਿਹੜਾ ਰੇਟ ਤੇ ਕਿੱਥੋਂ ਦੇ ਵੀਰ ਹੈਗੇ ਨੇ ਉਹ ਤੇ ਕੀ ਉਹਨਾਂ ਦਾ ਐਡਰੈਸ ਆ। ਫੁੱਲ ਡਿਟੇਲ ਨਾਲ ਜਿਹੜਾ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਅੱਗੇ ਜਿਹੜੀ ਬੱਕਰੀਆਂ ਦੀ ਫੁੱਲ ਜਿਹੜੀ ਜਾਣਕਾਰੀ ਆ ਉਹ ਦੇਵਾਂਗੇ, ਕਿੰਨੀਆਂ ਪੱਠਾਂ ਨੇ ਉਹਨਾਂ ਨਾਲ ਜਾਂ ਕਿੰਨੇ ਜਿਹੜੇ ਲੇਲੇ ਨੇਗੇ ਉਹਨਾਂ ਦੇ ਨਾਲ ਹੈਗੇ ਨੇ, ਗੱਭਣ ਕਿੰਨੇ ਚਿਰ ਦੀਆਂ ਹੈਗੀਆਂ ਨੇ, ਕਿੰਨੇ ਸੂਏ ਨੇ, ਕਿੰਨੇ ਦੰਦ ਨੇਗੇ, ਪੂਰੀ ਜਾਣਕਾਰੀ ਜਿਹੜੀ ਇਸ ਵੀਡੀਓ ਰਾਹੀਂ ਦਿੱਤੀ ਜਾਊਗੀ। ਸੋ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ। ਆਓ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਬੱਕਰੀਆਂ। ਹਾਂਜੀ ਦੋਸਤੋ, ਜਿਹੜੀ ਇਹ ਬੱਕਰੀ ਤੁਸੀਂ ਦੇਖ ਰਹੇ ਹੋ, ਇਹ ਹੈਗੀ ਹੈਗੀ ਬਰਬਰੀ ਨਸਲ ਦੀ ਬੱਕਰੀ ਹੈਗੀ। ਸੋ ਇਹਦੇ ਮਗਰ ਦੋ ਬੱਕਰੇ ਹੈਗੇ ਨੇਗੇ, ਜਿਹੜੀ ਕਿ ਜਿਹੜੇ ਮੇਲ ਨੇਗੇ ਜਾਨਵਰ ਬੱਚੇ ਇਹਦੇ, ਤੇ ਇੱਕ ਮਹੀਨੇ ਦੀ ਕ੍ਰਾਸ ਆ ਇਹ। ਬਾਈ ਜਿਹੜੇ ਵੀ ਵੀਰ ਨੂੰ ਬੱਕਰੀ ਦੇ ਵਿੱਚ ਖਰੀਦਣ ਦੇ ਵਿੱਚ ਇੰਟਰਸਟਡ ਆ, ਆਪਾਂ ਜਿਹੜਾ ਕੰਟੈਕਟ ਨੰਬਰ ਆ ਉਹ ਵੀਡੀਓ ਦੇ ਲਾਸਟ ਦੇ ਵਿੱਚ ਜਿਹੜਾ ਦੇਵਾਂਗੇ, ਬਾਈ ਦਾ ਐਡਰੈਸ ਵੀ ਪ੍ਰੋਪਰ ਦੇਵਾਂਗੇ, ਤੁਸੀਂ ਸੰਪਰਕ ਕਰਕੇ ਬੱਕਰੀ ਜਿਹੜੀ ਖਰੀਦ ਸਕਦੇ ਹੋ। ਬਾਈ ਨੇ ਜਿਹੜੀ ਡਿਮਾਂਡ ਕੀਤੀ ਆ ਇਸ ਬੱਕਰੀ ਦੀ ਪੰਦਰਾਂ ਹਜ਼ਾਰ ਰੁਪਏ ਦੀ ਕੀਤੀ ਹੈਗੀ। ਸੋ ਬਾਕੀ ਜਿਹੜੀ ਹੋਰ ਜਾਣਕਾਰੀ ਵਾਸਤੇ ਤੁਸੀਂ ਬਾਈ ਨਾਲ ਫੋਨ ਨੰਬਰ ਦੇ ਉੱਪਰ ਸੰਪਰਕ ਕਰਕੇ ਜਿਹੜੀ ਇਹਦੀ ਪੂਰੀ ਜਾਣਕਾਰੀ ਆ, ਫੁੱਲ ਇਹਦੀ ਡਿਟੇਲ ਆ, ਉਹ ਲੈ ਸਕਦੇ ਹੋ। ਤੇ ਰੇਟ ਦੇ ਵਿੱਚ ਜੇ ਕੋਈ ਬਾਰਗੇਨਿੰਗ ਕਰਨੀ ਆ ਜਾਂ ਕੋਈ ਵਾਧਾ ਘਾਟਾ ਕਰਨਾਗਾ, ਉਹ ਵੀ ਤੁਸੀਂ ਫੋਨ ਦੇ ਉੱਪਰ ਡਿਸਕਸ ਕਰਕੇ ਜਿਹੜਾ ਕਰ ਸਕਦੇ ਹੋ। ਬਾਕੀ ਵੀਰ ਨੇ ਕਿਹਾ ਜਿਹੜਾ ਮਾੜਾ ਮੋਟਾ ਜਿਹੜਾ ਹੁੰਦਾ ਥੋੜਾ ਬਹੁਤਾ ਕੋਈ ਮਾਣ ਤਾਣ ਉਹ ਮੌਕੇ ਤੇ ਕੀਤਾ ਜਾਊਗਾ। ਫਿਲਹਾਲ ਜਿਹੜੀ ਡਿਮਾਂਡ ਕੀਤੀ ਹੈਗੀ ਉਹ ਪੰਦਰਾਂ ਹਜ਼ਾਰ ਰੁਪਏ ਬੱਕਰੀ ਦੀ ਜਿਹੜੀ ਡਿਮਾਂਡ ਹੈਗੀ, ਤੇ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਕੀ ਜਿਹੜੀ ਡਿਸਕਸ ਕਰ ਸਕਦੇ ਹੋ। ਦੋਸਤੋ, ਜਿਹੜੀ ਇਹ ਬੱਕਰੀ ਤੁਸੀਂ ਦੇਖ ਰਹੇ ਹੋਗੇ, ਖੀਰੀ ਆ ਇਹ ਬੱਕਰੀ। ਸੋ ਇਹ ਬੱਕਰੀ ਦੇ ਮਗਰ ਇੱਕ ਪੱਠ ਆ ਗਈ, ਇੱਕ ਮਹੀਨਾ ਤੇ ਵੀਹ ਦਿਨਾਂ ਦੀ ਬਾਈ ਨੇ ਦੱਸਿਆ ਕਿ ਇਹਦੇ ਮਗਰ ਜਿਹੜੀ ਪੱਠ ਹੈਗੀ ਹੈਗੀ। ਤੇ ਇਹ ਬੱਕਰੀ ਹੈ ਜਿਹੜੀ ਸੇਲ ਵਾਸਤੇ ਬਾਈ ਹੋਰਾਂ ਕੋਲੇ ਖੜੀ ਹੈਗੀ। ਜੇ ਕੋਈ ਵੀ ਵੀਰ ਬੱਕਰੀ ਲੈਣ ਦਾ ਇੰਟਰਸਟਡ ਆ ਤਾਂ ਬੱਕਰੀ ਦੀ ਜਿਹੜੀ ਡਿਮਾਂਡ ਆ ਗਈ ਰੇਟ ਦੀ, ਉਹ ਕੀਤੀ ਹੋਈ ਆ ਬਾਰਾਂ ਹਜ਼ਾਰ ਰੁਪਏ। ਸੋ ਮਾਣ ਤਾਣਾ ਜਿਹੜਾ ਥੋੜਾ ਬਹੁਤਾ ਬਾਈ ਕਹਿੰਦਾ ਮੌਕੇ ਤੇ ਕੀਤਾ ਜਾਊਗਾ। ਤੇ ਬਾਕੀ ਹੋਰ ਜਾਣਕਾਰੀ ਵਾਸਤੇ ਜਾਂ ਕੋਈ ਇਹਦਾ ਰੇਟ ਦੇ ਵਿੱਚ ਬਾਰਗੇਨਿੰਗ ਕਰਨੀ ਆ ਤਾਂ ਤੁਸੀਂ ਵੀਡੀਓ ਦੇ ਜਿਹੜਾ ਆਪਾਂ ਇਸ ਤੋਂ ਬਾਅਦ ਐਂਡ ਦੇ ਵਿੱਚ ਜਿਹੜਾ ਫੋਨ ਨੰਬਰ ਬਾਈ ਦਾ ਰਿਟਨ 'ਚ ਵੀ ਦੇਵਾਂਗੇ, ਡਿਸਕ੍ਰਿਪਸ਼ਨ 'ਚ ਵੀ ਦੇਵਾਂਗੇ। ਸੋ ਬੋਲਾਂਗੇ ਵੀ ਕੰਟੈਕਟ ਨੰਬਰ ਆ ਜਿਹੜਾ ਤੇ ਫੁੱਲ ਐਡਰੈਸ ਆ ਜਿਹੜਾ ਉਹ ਵੀ ਬੋਲ ਦਿਆਂਗੇ। ਤੁਸੀਂ ਕੰਟੈਕਟ ਨੰਬਰ ਦੇ ਉੱਪਰ ਐਡਰੈਸ ਦੇ ਉੱਪਰ ਜਾ ਕੇ ਵਿਜ਼ਿਟ ਕਰਕੇ ਵੀ ਖਰੀਦ ਸਕਦੇ ਹੋ। ਕੰਟੈਕਟ ਨੰਬਰ ਦੇ ਉੱਤੇ ਕੰਟੈਕਟ ਕਰਕੇ ਫਿਰ ਬਾਈ ਨਾਲ ਸੰਪਰਕ ਕਰਕੇ ਤੁਸੀਂ ਬੱਕਰੀਆਂ ਜਿਹੜੀਆਂ ਖਰੀਦ ਸਕਦੇ ਹੋ।
ਦੋਸਤੋ, ਜਿਹੜੇ ਜਾਨਵਰ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਨੇ, ਇਹਨਾਂ ਨੂੰ ਖਰੀਦਣ ਵਾਸਤੇ ਜਿਹੜਾ ਇਹਨਾਂ ਦੀ ਡਿਮਾਂਡ ਰੇਟ ਆ ਉਹ ਤੁਹਾਨੂੰ ਦੱਸਤਾ, ਇੱਕ ਦਾ ਹੈਗਾ ਪੰਦਰਾਂ ਹਜ਼ਾਰ ਰੁਪਏ ਤੇ ਦੂਸਰੇ ਦਾ ਹੈਗਾ ਬਾਰਾਂ ਹਜ਼ਾਰ ਰੁਪਇਆ। ਇਹਨਾਂ ਨੂੰ ਤੁਸੀਂ ਖਰੀਦਣ ਵਾਸਤੇ ਸੰਪਰਕ ਕਰਨਾ ਜਿਹੜਾ ਬਾਈ ਲੱਖੀ ਮਾਨ, ਬੁਰਜ ਮਾਨਸਾ ਜਿਹੜਾ ਪਿੰਡ ਹੈਗਾ ਇਹਨਾਂ ਦਾ, ਜ਼ਿਲ੍ਹਾ ਬਠਿੰਡਾ ਗਾ। ਸੋ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਤਿੰਨ ਅੱਠ ਛੇ ਜ਼ੀਰੋ ਨੌਂ ਨੌਂ ਸੱਤ ਛੇ ਜ਼ੀਰੋ ਚਾਰ। ਸੰਪਰਕ ਨੰਬਰ ਇੱਕ ਵਾਰੀ ਫੇਰ ਜਿਹੜਾ ਨੋਟ ਕਰ ਲਓ, ਤਿੰਨ ਅੱਠ ਛੇ ਜ਼ੀਰੋ ਨੌਂ ਸੱਤ ਨੌਂ ਛੇ ਜ਼ੀਰੋ ਚਾਰ। ਨੰਬਰ ਦੇ ਉੱਪਰ ਤੁਸੀਂ ਫੋਨ ਕਰਕੇ ਜਿਹੜਾ ਰੇਟ ਦੀ ਜਾਂ ਕਿਸੇ ਵੀ ਚੀਜ਼ ਦੀ ਹੋਰ ਕੋਈ ਵਾਧ ਘਾਟ ਦੀ ਜਿਹੜੀ ਜਾਣਕਾਰੀ ਉਹ ਲੈ ਸਕਦੇ ਹੋਗੇ। ਤੇ ਇਹਨਾਂ ਦਾ ਜਿਹੜਾ ਘਰ ਦਾ ਪਤਾ ਹੈਗਾ ਉਹ ਜੋਧਪੁਰ ਵਾਲੀ ਸੜਕ ਦੇ ਉੱਪਰ ਇਹਨਾਂ ਦਾ ਘਰ ਆ। ਜੈਨੂਅਨ ਬੰਦੇ ਨੇ ਬਾਈ ਜਮਾ। ਤੁਸੀਂ ਘਰੇ ਵਿਜ਼ਿਟ ਕਰਕੇ ਵੀ ਜਿਹੜੇ ਇਹ ਜਾਨਵਰ ਨੇ ਖਰੀਦ ਸਕਦੇ ਹੋ ਤੇ ਫੋਨ ਕਰਕੇ ਫਿਰ ਤੁਸੀਂ ਇਹਨਾਂ ਦੇ ਘਰ ਜਾਇਓ, ਕਿਉਂਕਿ ਕਈ ਵਾਰੀ ਬੰਦਾ ਉਹਨਾਂ ਪਰਾਂ ਗਿਆ ਹੁੰਦਾਗਾ। ਸੋ ਜਿਹੜਾ ਫੋਨ ਕਰਕੇ ਰੇਟ ਦੀ ਜਾਣਕਾਰੀ ਲੈ ਕੇ ਬਾਈ ਦੇ ਘਰ ਵਿਜ਼ਿਟ ਕਰਕੇ ਤੁਸੀਂ ਜਾਨਵਰ ਖਰੀਦ ਸਕਦੇ ਹੋਗੇ। ਧੰਨਵਾਦ ਜੀ।